ਛੋਟਾ ਕਲਿੱਪ ਇਹਨਾਂ ਦੇ ਨਾਂ ਤੋਂ ਸ਼ੁਰੂ ਕਰੋ।
ਤੇ ਮੈਂ ਸਤਨਾਮ ਸਿੰਘ ਜੀ, ਜਿਹੜੇ ਕਿ ਆਯੁਰਵੈਦਿਕ ਜੋ ਸੁਸਾਇਟੀ ਹੈ ਦਵਾਈਆਂ ਦੇ ਸੰਬੰਧ ਦੇ ਵਿੱਚ ਉਹ ਚਲਾ ਰਹੇ ਨੇ, ਲੋਕਾਂ ਦਾ ਦੇਸੀ ਤਰੀਕੇ ਦੇ ਨਾਲ ਜੋ ਪੁਰਾਤਨ ਆਪਣਾ ਇਲਾਜ ਸੀ ਆਪਣੇ ਬਜ਼ੁਰਗਾਂ ਦਾ, ਉਸ ਤਰੀਕੇ ਦੇ ਨਾਲ ਜੋ ਸੰਗਤਾਂ ਨੂੰ ਜੋ ਦੁੱਖ ਤਕਲੀਫ ਹੈ, ਕੋਈ ਪ੍ਰੋਬਲਮ ਹੈ, ਉਹਨੂੰ ਦੇਸੀ ਤਰੀਕੇ ਦੇ ਨਾਲ, ਆਯੁਰਵੈਦਿਕ ਤਰੀਕੇ ਦੇ ਨਾਲ ਉਹਦਾ ਇਲਾਜ ਕਰਕੇ ਉਹਨਾਂ ਨੂੰ ਤੰਦਰੁਸਤ ਕਰ ਰਹੇ ਨੇ। ਵੀ ਬਹੁਤ ਇਹਨਾਂ ਦੀ ਸੇਵਾ ਵੱਡੀ ਹੈ, ਕਿਉਂਕਿ ਇਹ ਸਾਡੇ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ ਵੀ ਦੇ ਰਹੇ ਨੇ, ਜੋ ਸ਼੍ਰੋਮਣੀ ਗੁਰਸਿੱਖ ਪ੍ਰਚਾਰਕ ਸੁਸਾਇਟੀ ਇਹਨਾਂ ਨੇ ਬਣਾਈ ਹੋਈ ਹੈ, ਬਤੌਰ ਉਹਦੇ ਪ੍ਰਧਾਨ ਨੇ ਇਹ।
ਫੜੀ ਲੈ ਵੀਰ, ਜਾਣਾ ਮੈਂ ਮਾੜਾ।
ਤੇ ਸੁਸਾਇਟੀ ਦੇ ਤੌਰ ਤੇ ਜਿੱਥੇ ਸਾਡੇ ਬੱਚੇ ਜਿਹੜੇ ਗੁਰਬਾਣੀ ਦੀ ਸੰਥਿਆ ਲੈਣਾ ਚਾਹੁੰਦੇ ਨੇ, ਸਿੱਖਣੀ ਚਾਹੁੰਦੇ ਨੇ, ਉਹ ਇਹਨਾਂ ਕੋਲੋਂ ਸੰਥਿਆ ਵੀ ਲੈਂਦੇ ਨੇ, ਪਿੰਡਾਂ 'ਚ ਜਾ ਕੇ ਕੈਂਪ ਵੀ ਲਾਉਂਦੇ ਨੇ। ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ, ਕਿਉਂਕਿ ਇਹੋ ਜਿਹੀਆਂ ਸੇਵਾਵਾਂ ਬਹੁਤ ਗੁਰੂ ਦੀ ਕਿਰਪਾ ਨਾਲ ਹੀ ਮਿਲਦੀਆਂ। ਅੱਜ ਕੱਲ੍ਹ ਮਾਇਆ ਦਾ ਮੋਹ ਹੈ, ਹਰੇਕ ਮਾਇਆ ਇਕੱਠੀ ਕਰਨ ਵਾਸਤੇ ਨੂੰ ਭੱਜਦਾ ਹੈ, ਪਰ ਜੋ ਇਹ ਸੇਵਾ ਹੈ ਉਹ ਸਤਿਗੁਰ ਦੀ ਅਪਾਰ ਬਖਸ਼ਿਸ਼ ਨਾਲ ਮਿਲਦੀ ਹੈ, ਜਿਹੜੀ ਕਿ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰਬਾਣੀ ਦਾ ਇਹਦੀ ਸੰਥਿਆ ਦੇਣੀ ਤੇ ਇਹੋ ਜਿਹੇ ਇਲਾਜ ਸੰਗਤ ਦੇ ਕਰਨੇ ਪੁਰਾਤਨ ਤਰੀਕਿਆਂ ਨਾਲ, ਆਯੁਰਵੈਦਿਕ ਤਰੀਕਿਆਂ ਦੇ ਨਾਲ, ਤੇ ਇਹ ਵਧਾਈ ਦੇ ਪਾਤਰ ਨੇ। ਇਹ ਬਹੁਤ ਹੀ ਜਾਇਜ਼ ਰੇਟ ਦੇ ਉੱਤੇ ਜੋ ਆਪਣੀਆਂ ਦਵਾਈਆਂ ਦਿੰਦੇ ਨੇ। ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਇੱਥੇ ਆ ਕੇ ਇੰਨਾ ਮਾਣ ਸਨਮਾਨ ਦਿੱਤਾ ਹੈ ਜੀ। ਸੋ ਇੰਨਾ ਕੁਝ ਕਹਿੰਦਾ ਹੋਇਆ ਮਾਫੀ ਚਾਹੁੰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।